ਇਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜੀ ਗੱਲ ਤੋਂ ਪੁਆੜਾ ਪਿਆ, ਜਿੱਥੋਂ ਰੌਲਾ ਪਿਆ ਕਿ ਜਿਹੜੀ ਗਮਦੂਰ ਸਿੰਘ ਹੋਰਾਂ ਨੇ ਖਾਲੀ ਨੱਪੀ ਆ, ਕੀ ਤੁਸੀਂ ਉਹ ਖਾਲੀ ਚਲਵਾ ਸਕਦੇ ਹੋ? ਜੇ ਤੁਸੀਂ ਉਹ ਖਾਲੀ ਚਲਵਾਉਣ ਜੋਗੇ ਨਹੀਂ ਤੇ ਫਿਰ ਤੁਸੀਂ ਇਹ ਕਿਵੇਂ ਕਹਿ ਰਹੇ ਹੋ ਕਿ ਅਸੀਂ ਕਿਸਾਨ ਮਜ਼ਦੂਰ ਏਕਤਾ ਬਣਾਉਣੇ ਆ?
ਕਿਹਾ ਜਾ ਰਿਹਾ ਵੀ ਸੰਯੁਕਤ ਕਿਸਾਨ ਮੋਰਚੇ ਦੀਆਂ ਕੁਝ ਜਥੇਬੰਦੀਆਂ ਦੂਜੀ ਜਿਹੜੀ ਧਿਰ ਆ, ਸ਼ੈਲਰ ਮਾਲਕ ਧਿਰ ਆ, ਉਹਦੇ ਹੱਕ ਦੇ ਵਿੱਚ ਆਈਆਂ ਨੇ, ਇਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਉਹ ਕੁਝ ਜਥੇਬੰਦੀਆਂ ਦਾ ਆਪਦਾ ਨਿੱਜੀ ਫੈਸਲਾ ਹੈਗਾ, ਸੰਯੁਕਤ ਕਿਸਾਨ ਮੋਰਚੇ ਦਾ ਇਹ ਫੈਸਲਾ ਨਹੀਂਗਾ। ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਕਿਸਾਨ ਮਜ਼ਦੂਰ ਏਕਤਾ ਬਣਾ ਕੇ ਰੱਖਣਾ ਚਾਹੁੰਦਾ ਤੇ ਜਿਹੜੇ ਲੋਕ ਸ਼ਰੇਆਮ ਜਿਹੜੇ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੇ ਗਮਦੂਰ ਦੀ ਧਿਰ ਬਣ ਕੇ ਖੜੇ ਨੇ, ਉਹ ਇੱਕ ਤਾਂ ਕਿਸਾਨ ਮਜ਼ਦੂਰ ਏਕਤਾ ਨੂੰ ਤੋੜ ਰਹੇ ਨੇ, ਦੂਸਰਾ ਉਹ ਇਹ ਸਾਬਤ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਗੁੰਡਾਗਰਦੀ ਕਰੂਗਾ ਅਸੀਂ ਉਹਦੇ ਨਾਲ ਖੜੇ ਹਾਂ। ਉਹ ਗੁੰਡਾਗਰਦੀ ਨੂੰ ਸਪੋਰਟ ਕਰਨ ਵਾਸਤੇ ਹੋ ਸਕਦਾ ਉਹ ਕਿਸੇ ਕੋਈ ਇਕੱਠ ਵਗੈਰਾ ਵੀ ਕਰਨ ਤੇ ਉਸ ਇਕੱਠ ਦੇ ਵਿੱਚ ਵੀ ਉਹੀ ਲੋਕ ਹੋਣਗੇ ਜਿਹੜੇ ਗੁੰਡਾਗਰਦੀ ਨੂੰ ਸਪੋਰਟ ਕਰਨਗੇ, ਪ੍ਰਮੋਟ ਕਰਨਗੇ। ਠੀਕ ਹੈ ਜੀ। ਸੰਯੁਕਤ ਕਿਸਾਨ ਮੋਰਚੇ ਦਾ ਇਹ ਫੈਸਲਾ ਨਹੀਂਗਾ। ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਛੇ ਵੱਡੀਆਂ ਜਥੇਬੰਦੀਆਂ ਜਿਉਂਦ ਦੇ ਵਿੱਚ ਜਦੋਂ ਉਹਨਾਂ ਦਾ ਇਕੱਠ ਹੋਇਆ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨੇ ਉੱਥੋਂ ਜਿਹੜਾ ਮਤਾ ਪਾਸ ਕਰਵਾਇਆ, ਲਗਭਗ ਚਾਲੀ ਹਜ਼ਾਰ ਲੋਕਾਂ ਦਾ ਇਕੱਠ ਸੀਗਾ। ਲੋਕਾਂ ਨੇ ਸਹਿਮਤੀ ਦਿੱਤੀ ਕਿ ਅਸੀਂ ਚੰਦਭਾਨ ਦੇ ਉਹਨਾਂ ਗਰੀਬ ਪਰਿਵਾਰਾਂ ਦੇ ਨਾਲ ਖੜੇ ਆ ਜਿਨ੍ਹਾਂ ਦੇ ਉੱਪਰ ਤਸ਼ੱਦਦ ਹੋਇਆ, ਜਿਨ੍ਹਾਂ ਦੇ ਜਿਹੜਾ ਘਰ-ਬਾਰ ਤੋੜੇ ਗਏ, ਜਿਨ੍ਹਾਂ ਦਾ ਸਮਾਨ ਤੱਕ ਲੁੱਟਿਆ ਗਿਆ, ਵੀ ਅਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਆ। ਜੇਕਰ ਕੋਈ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਕੋਈ ਸੱਦਾ ਦਿੰਦੀ ਆ, ਕੋਈ ਐਕਸ਼ਨ ਲੀਕਦੀ ਆ, ਤੇ ਅਸੀਂ ਉਹਦੇ ਵਿੱਚ ਜਿਹੜਾ ਆਪਦੀ ਸਮਰੱਥਾ ਮੁਤਾਬਕ ਜੋ ਵੀ ਆ ਯੋਗਦਾਨ ਉਹ ਪਾਵਾਂਗੇ। ਪਰ ਜਿਹੜੇ ਇੱਕ ਦੋ ਜਥੇਬੰਦੀਆਂ ਵਾਲੇ ਜਿਹੜੇ ਇਹ ਬਣਾ ਰਹੇ ਆ, ਲੋਕਾਂ 'ਚ ਪ੍ਰਚਾਰ ਰਹੇ ਆ ਕਿ ਅਸੀਂ ਕਿਸਾਨ ਮਜ਼ਦੂਰ ਏਕਤਾ ਬਹਾਲ ਰੱਖਣੀ ਚਾਹੁੰਦੇ ਆ, ਅਸੀਂ ਉਹਨਾਂ ਦਾ ਕੰਪਰੋਮਾਈਜ਼ ਕਰਾਉਣਾ ਚਾਹੁੰਦੇ ਆ, ਤੇ ਅਸੀਂ ਉਹਨਾਂ ਨੂੰ ਦੱਸ ਦਈਏ ਕਿ ਜੇਕਰ ਕੰਪਰੋਮਾਈਜ਼ ਕਰਾਉਣਾ ਸੀਗਾ ਫਿਰ ਤੁਸੀਂ ਜਾਂ ਐਕਸ਼ਨ ਕਮੇਟੀ ਨਾਲ ਗੱਲ ਕਰਦੇ, ਜਾਂ ਤੁਸੀਂ ਉਹ ਕੁਲਦੀਪ ਸਰਪੰਚ ਆ ਜਿਹੜਾ ਉਹ ਪਰਿਵਾਰ ਆ ਜਿਹੜੇ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆਏ ਆ, ਵੀ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਨਾ ਕਿ ਮੀਡੀਆ ਤੇ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ। ਤੇ ਇਸ ਮਾਮਲੇ ਨੂੰ ਉਹ ਦੂਸਰੇ ਪਾਸੇ ਨੂੰ ਜਿਹੜੀ ਤੂਲ ਦੇ ਰਹੇ ਆ, ਤੇ ਉਹ ਸਾਨੂੰ ਨਜ਼ਰ ਆ ਰਿਹਾ ਸਾਫ਼ ਤੌਰ ਤੇ ਕਿ ਉਹ ਜਿਹੜਾ ਮਾਮਲਾ ਐਕਸ਼ਨ ਕਮੇਟੀ ਨਹੀਂ ਬਣਨ ਦੇ ਰਹੀ ਸੀ, ਜਿਹੜਾ ਐਕਸ਼ਨ ਕਮੇਟੀ ਕਹਿ ਰਹੀ ਸੀ ਕਿ ਇਹ ਇਹ ਜੱਟ ਵਰਸਸ ਦਲਿਤ ਦਾ ਰੌਲਾ ਨਹੀਂ ਹੈਗਾ, ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਜੱਟ ਵਰਸਸ ਦਲਿਤ ਦਾ ਰੌਲਾ ਜਿਹੜਾ ਉਹ ਬਣਾ ਕੇ ਰੱਖ ਦਿੱਤਾ। ਉਹ ਉਹਨਾਂ ਦੇ ਸਾਫ਼ ਸ਼ਬਦਾਂ ਦੇ ਵਿੱਚੋਂ ਇਹ ਗੱਲ ਝਲਕ ਰਹੀ ਆ ਤੇ ਲੋਕ ਵੀ ਪੰਜਾਬ ਦੇ ਦੇਖ ਰਹੇ ਆ ਕਿ ਉਹ ਲੋਕ ਆ ਜਿਹੜੇ ਜਿਹੜੇ ਕਹਿੰਦੇ ਕਿ ਅਸੀਂ ਪਰਚਾ ਰੱਦ ਕਰਾਉਣਾ ਉਹਦੇ ਤੋਂ, ਗਮਦੂਰ ਸਿੰਘ ਹੋਣਾ ਤੋਂ, ਵੀ ਉਹਨਾਂ ਤੇ ਪਰਚਾ ਕਿਉਂ ਹੋ ਗਿਆ। ਤੇ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਗਮਦੂਰ ਹੋਰੀਂ ਗੋਲੀਆਂ ਚਲਾ ਰਹੇ ਸੀ ਲੋਕਾਂ ਤੇ, ਵੀ ਉਦੋਂ ਤੁਸੀਂ ਕਿੱਥੇ ਸੀ? ਜਦੋਂ ਗਮਦੂਰ ਹੋਣਾ ਨੇ ਲੋਕਾਂ ਦੀ ਕੁੱਟਮਾਰ ਕੀਤੀ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਗਮਦੂਰ ਹੋਣਾ ਨੇ ਲੋਕਾਂ ਦੇ ਘਰ-ਬਾਰ ਭੰਨੇ, ਲੋਕਾਂ ਦੇ ਘਰ-ਬਾਰ ਚੋਂ ਸਮਾਨ ਲੁੱਟਿਆ, ਉਦੋਂ ਤੁਸੀਂ ਕਿੱਥੇ ਸੀ? ਵੀ ਜੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕੇ ਵੀ ਭਾਈ ਗੁੰਡਾਗਰਦੀ ਇਸ ਤਰ੍ਹਾਂ ਦੀ ਨਾ ਕਰੋ, ਵੀ ਇਹ ਗੱਲ ਗਲਤ ਆ। ਇਹ ਜਾਂ ਤਾਂ ਕਿਸਾਨ ਮਜ਼ਦੂਰ ਏਕਤਾ ਤੁਸੀਂ ਬਹਾਲ ਰੱਖਣੀ ਚਾਹੁੰਦੇ ਹੋ ਤੇ ਗਮਦੂਰ ਨੇ ਜਿਹੜੀ ਖਾਲੀ ਨੱਪੀ ਹੋਈ ਆ, ਤੁਸੀਂ ਕਹੋ ਉਹਨੂੰ ਭਾਈ ਤੂੰ ਖਾਲੀ ਚਾਲੂ ਕਰ ਤੇ ਅਸੀਂ ਰਾਜੀਨਾਮੇ ਦੀ ਗੱਲ ਚਲਾਉਣੇ ਆ, ਗੱਲ ਤਾਂ ਚੱਲ ਪਊਗੀ। ਪਰ ਰੌਲਾ ਤਾਂ ਇਹ ਆ ਕਿ ਇਹ ਜਥੇਬੰਦੀਆਂ ਵੀ ਕਹਿੰਦੀਆਂ ਵੀ ਗਮਦੂਰ ਨੇ ਜੋ ਨੱਪ ਲਿਆ ਨੱਪ ਲਿਆ, ਅਸੀਂ ਗਮਦੂਰ ਦੇ ਨਾਲ ਖੜੇ ਆ। ਵੀ ਗਮਦੂਰ ਨੇ ਜੋ ਗੁੰਡਾਗਰਦੀ ਕਰ ਲਈ ਕਰ ਲਈ, ਅਸੀਂ ਨਾਲ ਖੜੇ ਆ। ਤੇ ਇਹਦੇ ਵਿੱਚ ਫਿਰ ਇਹ ਆ ਕਿ ਗੁੰਡਾਗਰਦੀ ਇਕੱਲੀ ਗਮਦੂਰ ਦੀ ਨਹੀਂ, ਇਹਨਾਂ ਲੋਕਾਂ ਦੀ ਵੀ ਆ। ਜਿਹੜੇ ਲੋਕ ਇਹ ਕਹਿੰਦੇ ਆ ਕਿ ਅਸੀਂ ਗਮਦੂਰ ਸਿੰਘ ਦਾ ਪਰਚਾ ਰੱਦ ਕਰਾਉਣਾ, ਅਸੀਂ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ। ਕਾਹਦਾ ਇਨਸਾਫ?
ਤੁਸੀਂ ਤੁਸੀਂ ਕੀ ਕਹਿੰਦੇ ਹੋ ਕਿ ਫਿਰ ਇਹ ਜਿਹੜੀਆਂ ਜਥੇਬੰਦੀਆਂ ਇਹ ਗਲਤ ਰੋਲ ਅਦਾ ਕਰ ਰਹੀਆਂ, ਕੀ ਇਹ ਮਜ਼ਦੂਰ ਵਿਰੋਧੀ ਰੋਲ ਅਦਾ ਕਰ ਰਹੀਆਂ?
ਬਿਲਕੁਲ ਜੀ, ਮਜ਼ਦੂਰ ਵਿਰੋਧੀ ਰੋਲ ਆ। ਜਾਂ ਤਾਂ ਇਹ ਸਾਨੂੰ ਸਾਬਤ ਕਰਨ ਕਿ ਅਸੀਂ ਉਹਨਾਂ ਦੇ ਕੋਲੇ ਰਾਜੀਨਾਮੇ ਵਾਸਤੇ ਗਏ ਆ, ਸਾਡੀ ਉਹਨਾਂ ਨੇ ਗੱਲ ਨਹੀਂ ਸੁਣੀ, ਸਾਨੂੰ ਉਹਨਾਂ ਨੇ ਜਵਾਬ ਦਿੱਤਾ, ਤੇ ਇੱਕ ਧਿਰ ਦੇ ਨਾਲ ਖੜ ਕੇ ਇੱਕ ਉਸ ਪਰਿਵਾਰ ਨੂੰ ਨਾਲ ਠੱਲ ਕੇ ਜਿਹਦੇ ਖਿਲਾਫ ਜਿਹੜਾ ਲੋਕਾਂ ਦਾ ਰੋਹ ਆ, ਲੋਕ ਉਹਨਾਂ ਤੇ ਪਰਚਾ ਕਰਵਾ ਕੇ ਹਟੇ ਨੇ, ਉਸ ਪਰਿਵਾਰ ਨੂੰ ਬਰਾਬਰ ਤੇ ਠੱਲ ਕੇ ਇਹ ਕਹਿਣਾ ਕਿ ਅਸੀਂ ਪਰਚੇ ਰੱਦ ਕਰਾਉਣੇ ਆ, ਤੇ ਫਿਰ ਇਹ ਸਾਬਤ ਹੋ ਰਿਹਾ ਕਿ ਉਹ ਕਿਹੜੀ ਧਿਰ ਨਾਲ ਖੜੇ ਆ। ਉਹ ਉਸ ਧਿਰ ਨਾਲ ਖੜੇ ਆ ਜਿਹੜੀ ਧਿਰ ਲੋਕਾਂ ਨੂੰ ਲੁੱਟਣ ਪੁੱਟਣ ਤੇ ਕੁੱਟਣ ਦੀ ਆਦੀ ਜਿਹੜੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਆ। ਉਹ ਉਸ ਧਿਰ ਨਾਲ ਖੜੇ ਆ ਜਿਹੜੀ ਧਿਰ ਦੀ ਅਮੋਲਕ ਸਿੰਘ ਨੇ ਜਿਹੜੀ ਅਗਵਾਈ ਕਰਕੇ ਜਿਹੜਾ ਲੋਕਾਂ ਤੇ ਤਸ਼ੱਦਦ ਕਰਾਇਆ, ਉਹ ਉਸ ਚੀਜ਼ ਨੂੰ ਸਹਿਮਤੀ ਦੇ ਰਹੇ ਆ ਉਹ ਲੋਕ ਕਿ ਅਸੀਂ ਜੇ ਮਜ਼ਦੂਰਾਂ ਤੇ ਗਰੀਬਾਂ ਤੇ ਜੇ ਹੱਤਿਆਚਾਰ ਹੋਊਗਾ, ਜਿਹੜੇ ਲੋਕ ਕਰਨਗੇ ਉਹਨਾਂ ਦੇ ਨਾਲ ਜਿਹੜੀਆਂ ਇਹ ਦੋ ਤਿੰਨ ਜਥੇਬੰਦੀਆਂ ਉਹ ਖੜਨਗੀਆਂ। ਅਸੀਂ ਸਰਦਾਰ ਬਿੰਦਰ ਸਿੰਘ ਗੋਲੇਵਾਲ ਸੌਰੀ ਗੋਲੇਵਾਲ ਨੂੰ ਪੁੱਛਣਾ ਚਾਹੁੰਦੇ ਆ।
ਕਿਹਨੂੰ ਪੁੱਛਣਾ ਚਾਹੁੰਦੇ ਹੋ?
ਸਰਦਾਰ ਬਿੰਦਰ ਸਿੰਘ ਗੋਲੇਵਾਲ ਨੂੰ ਵੀ ਜਨਾਬ ਤੁਸੀਂ, ਤੁਹਾਨੂੰ ਲੋਕ ਬਹੁਤ ਪਿਆਰ ਸਤਿਕਾਰ ਕਰਦੇ ਸੀ, ਤੁਹਾਡੀ ਇੱਜ਼ਤ ਕਰਦੇ ਸੀ, ਕਿਸਾਨ ਵੀ ਕਰਦੇ ਸੀ ਤੇ ਮਜ਼ਦੂਰ ਵੀ ਕਰਦੇ ਸੀ, ਪਰ ਜਿਹੜਾ ਤੁਸੀਂ ਬਖਾਂਦ ਖੜੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੇ ਇਸ ਨਾਲ ਤੁਹਾਡੀ ਇੱਜ਼ਤ ਜਿਹੜੀ ਉਹ ਘਟਣੀ ਆ, ਨਾ ਕਿ ਵਧਣੀ ਆ। ਇਹ ਤਾਂ ਹੋ ਜਾਊਗਾ ਕਿ ਤੁਸੀਂ ਹੋ ਸਕਦਾ ਚੰਦਭਾਨ ਦੇ ਵਿੱਚ ਇੱਕ ਕਮੇਟੀ ਬਣਾਉਣ ਵਾਸਤੇ ਜਿਹੜਾ ਇਹ ਉਜਰਚਾਰਾ ਕੀਤਾ ਤੇ ਚੰਦਭਾਨ 'ਚ ਤੁਸੀਂ ਉਹ ਸ਼ੈਲਰ ਮਾਲਕ ਨੂੰ ਲੈ ਕੇ ਕਮੇਟੀ ਦਾ ਬਣਾ ਲੋਗੇ, ਪਰ ਜਿਹੜਾ ਲੋਕਾਂ ਦੇ ਵਿੱਚ ਤੁਹਾਡਾ ਅਕਸ ਆ ਉਹ ਖਰਾਬ ਹੋਣਾ। ਇਸ ਕਰਕੇ ਤੁਸੀਂ ਜਿਹੜੇ ਲੋਕ ਲੋਕਾਂ ਨਾਲ ਗੁੰਡਾਗਰਦੀ ਕਰਦੇ ਆ ਉਹਨਾਂ ਦੇ ਨਾਲ ਖੜਨਾ ਜਿਹੜਾ ਉਹ ਬੰਦ ਕਰੋ, ਤਾਂ ਕਿ ਲੋਕ ਜਿਹੜੇ ਉਸ ਪਿੰਡ ਦੇ ਵਿੱਚ ਸ਼ਾਂਤੀ ਨਾਲ ਰਹਿ ਸਕਣ। ਜਿਸ ਦਿਨ ਦੇ ਮਜ਼ਦੂਰ ਪਰਿਵਾਰ ਜਿਹੜੇ ਪੁਲਿਸ ਤੋਂ ਰਿਹਾ ਹੋ ਕੇ ਗਏ ਆ, ਉਹਨਾਂ ਨੇ ਉਸ ਤੋਂ ਬਾਅਦ ਜਿਹੜਾ ਪਿੰਡ ਦੇ ਵਿੱਚ ਆਪਦੀ ਸ਼ਾਂਤੀ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਲੋਕ ਜਿਹੜੇ ਇਹ ਕਹਿੰਦੇ ਆ ਕਿ ਅਸੀਂ ਸ਼ਾਂਤੀ ਬਣੀ ਨਹੀਂ ਰਹਿਣ ਦੇਣੀ, ਅਸੀਂ ਜਿਹੜਾ ਦੂਸਰੀ ਇੱਕ ਧਿਰ ਬਣਾ ਕੇ ਤੇ ਅਸੀਂ ਵੀ ਹੱਲਾ ਗੁੱਲਾ ਕਰਨ ਵਾਲੇ ਪਾਸੇ ਧਰਨੇ ਲਾਵਾਂਗੇ, ਇਕੱਠ ਕਰਾਂਗੇ। ਉਹ ਸਿਰਫ ਤੋਂ ਸਿਰਫ ਇੱਕ ਇਹ ਆ ਕਿ ਚੰਦਭਾਨ ਦੇ ਵਿੱਚ ਇੱਕ ਕਿਸਾਨਾਂ ਦੀ ਕਮੇਟੀ ਬਣਾਉਣ ਵਾਸਤੇ ਜਿਹੜਾ ਉਹਨੂੰ ਗਲਤ ਰੰਗਤ ਦਿੱਤੀ ਜਾ ਰਹੀ।
ਜਿਵੇਂ ਤੁਸੀਂ ਕਿਹਾ ਵੀ ਉਹ ਕਿਸਾਨ ਜਥੇਬੰਦੀ ਕਹਿੰਦੀ ਹੈ ਵੀ ਜਿਹੜੇ ਉਹ ਸ਼ੈਲਰ ਮਾਲਕ ਆ ਵੀ ਉਹਨਾਂ ਤੋਂ ਪਰਚਾ ਰੱਦ ਕਰੋ, ਜੇ ਪ੍ਰਸ਼ਾਸਨ ਉਹਨਾਂ ਦੇ ਆਖੇ ਲੱਗ ਕੇ ਇੰਜ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਤੁਸੀਂ ਫਿਰ ਲੜਾਈ ਲੜੋਗੇ, ਸੰਘਰਸ਼ ਕਰੋਗੇ?
ਬਿਲਕੁਲ ਜੀ, ਅੱਜ ਵੀ ਸਾਡੀ ਮੀਟਿੰਗ ਇਸੇ ਕਰਕੇ ਹੋਈ ਆ ਪ੍ਰਸ਼ਾਸਨ ਨਾਲ, ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ। ਉਹਦੇ ਵਿੱਚ ਜਿਹੜੀਆਂ ਸਾਡੀਆਂ ਰਹਿੰਦੀਆਂ ਹੋਈਆਂ ਮੰਗਾਂ ਸੀ, ਜਿਵੇਂ ਮੇਨ ਮੰਗ ਸੀਗੀ ਕਿ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਲੋਕ ਜਿਹੜੇ ਗ੍ਰਿਫਤਾਰ ਕੀਤੇ ਆ ਪੁਲਿਸ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਉਹ ਰਿਹਾ ਕੀਤੇ ਆ ਬਿਨਾਂ ਸ਼ਰਤ। ਨਾਲ ਹੀ ਸਾਡੀਆਂ ਅਗਲੀਆਂ ਮੰਗਾਂ ਸੀ ਕਿ ਜਿਨ੍ਹਾਂ ਤੇ ਐਸਸੀ ਐਸਟੀ ਐਕਟ ਲਾ ਕੇ ਜਾਂ ਅਸਲੇ ਦੀਆਂ ਧਾਰਾਂ ਲਾ ਕੇ ਤਿੰਨ ਸੌ ਸੱਤ ਲਾ ਕੇ ਪਰਚਾ ਦਰਜ ਹੋਇਆ ਗਮਦੂਰ ਹੋਣਾ ਤੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਨਾਲ ਹੀ ਸਾਡੀ ਮੰਗ ਸੀ ਕਿ ਜਿਹੜੇ ਲੋਕਾਂ ਦੇ ਘਰ-ਬਾਰ ਤੋੜੇ ਗਏ ਆ, ਸਮਾਨ ਲੁੱਟਿਆ ਪੁੱਟਿਆ ਗਿਆ, ਉਹਨਾਂ ਦੇ ਜਿਹੜੇ ਘਰ-ਬਾਰ ਬਣਾਏ ਜਾਣ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਨਾਲ ਹੀ ਸਾਡੀ ਮੰਗ ਸੀ ਕਿ ਜਿਹੜੇ ਜ਼ਖਮੀ ਲੋਕ ਆ, ਜਿਹੜੇ ਕਿ ਗਮਦੂਰ ਸਿੰਘ ਹੋਰਾਂ ਦੀਆਂ ਗੋਲੀਆਂ ਲੱਗ ਕੇ ਜ਼ਖਮੀ ਹੋਏ ਆ, ਜਿਨ੍ਹਾਂ ਦੇ ਛਰੇ ਵੱਜੇ ਆ, ਵੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੇ ਪਰਚਾ ਦਰਜ ਕੀਤਾ ਜਾਵੇ। ਜਿਹੜੇ ਹੋਰ ਵੀ ਲੋਕ ਉਸ ਕੁੱਟਮਾਰ ਦੇ ਵਿੱਚ ਜ਼ਖਮੀ ਹੋਏ ਨੇ, ਸੱਟਾਂ ਲੱਗੀਆਂ ਨੇ, ਉਹਨਾਂ ਦਾ ਵੀ ਜਿਹੜਾ ਇਲਾਜ ਕਰਾਇਆ ਜਾਵੇ। ਇਹ ਪ੍ਰੋਸੈਸ ਜਿਹੜਾ ਮੁਆਵਜ਼ੇ ਵਾਲਾ ਜਾਂ ਲੋਕਾਂ ਦੇ ਇਲਾਜ ਕਰਾਉਣ ਵਾਲਾ, ਉਹ ਪ੍ਰਸ਼ਾਸਨ ਵੱਲੋਂ ਜਿਹੜਾ ਜਾਰੀ ਕੀਤਾ ਹੋਇਆ। ਐਸਡੀਐਮ ਸਾਹਿਬ ਵੀ ਪਿੰਡ ਦੇ ਵਿੱਚ ਜਾ ਕੇ ਆਪਦੀ ਰਿਪੋਰਟ ਬਣਾ ਕੇ ਲਿਆਏ। ਅਸੀਂ ਜਥੇਬੰਦੀਆਂ ਵੱਲੋਂ ਵੀ, ਐਕਸ਼ਨ ਕਮੇਟੀ ਵੱਲੋਂ ਵੀ ਆਪਦੀ ਇੱਕ ਲਿਸਟ ਤਿਆਰ ਕਰ ਰਹੇ ਹਾਂ, ਜਿਹਦੇ ਜਿਹਦਾ ਸਮਾਨ ਸੀ ਚੱਕਿਆ ਗਿਆ ਜਾਂ ਤੋੜਿਆ ਭੰਨਿਆ ਗਿਆ, ਉਹ ਸਾਰੀ ਪ੍ਰਸ਼ਾਸਨ ਨੂੰ ਦੇ ਰਹੇ ਹਾਂ, ਉਹ ਭਰਪਾਈ ਕਰਾਵਾਂਗੇ। ਜੇਕਰ ਪ੍ਰਸ਼ਾਸਨ ਇਹ ਕੀਤੀਆਂ ਹੋਈਆਂ ਗੱਲਾਂ ਤੋਂ ਜਾਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਤੋਂ ਇੱਕ ਇੰਚ ਵੀ ਇੱਧਰ ਉੱਧਰ ਹੁੰਦਾ ਤੇ ਸਾਡਾ ਸੰਘਰਸ਼ ਆ ਜਿਹੜਾ ਉਹ ਜਾਰੀ ਰਹਿਣਾ।
ਦੇਖੋ ਜੀ, ਅੱਜ ਇਹ ਮਜ਼ਦੂਰ ਜਥੇਬੰਦੀਆਂ ਸੰਘਰਸ਼ ਕਮੇਟੀ ਵੱਲੋਂ ਡੀਸੀ ਸਾਹਿਬ ਦੇ ਘਰ ਦੇ ਵਿੱਚ ਉਹਨਾਂ ਨੂੰ ਹੁਣੇ ਮਿਲ ਕੇ ਆਈਆਂ ਨੇ, ਔਰ ਇਸ ਤੋਂ ਪਹਿਲਾਂ ਇੱਕ ਕਿਸਾਨ ਜਥੇਬੰਦੀ ਜਿਹੜੀ ਆ ਉਹ ਦੂਜੀ ਸ਼ੈਲਰ ਮਾਲਕ ਧਿਰ ਦੇ ਹੱਕ ਦੇ ਵਿੱਚ ਵੀ ਮਿਲ ਕੇ ਗਈ ਆ ਐਸਐਸਪੀ ਸਾਹਿਬ ਨੂੰ, ਅਫਸਰਾਂ ਨੂੰ। ਬਾਈ ਜੀ, ਅੱਜ ਤੁਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ ਹੋ, ਤਾਂ ਤੁਹਾਨੂੰ ਲੱਗਿਆ ਕਿ ਜਿੱਦਾਂ ਉਹ ਜਿਹੜੀ ਕਿਸਾਨ ਜਥੇਬੰਦੀ ਮਿਲ ਕੇ ਗਈ ਆ ਕਿ ਉਹ ਸ਼ੈਲਰ ਮਾਲਕ ਤੋਂ ਵੀ ਪਰਚਾ ਖਤਮ ਕਰੋ, ਨਹੀਂ ਤਾਂ ਅਸੀਂ ਸੰਘਰਸ਼ ਕਰਾਂਗੇ, ਵੀ ਉਸ ਚੀਜ਼ ਦਾ ਕੋਈ ਅਸਰ ਅਫਸਰਾਂ ਤੇ ਪ੍ਰਸ਼ਾਸਨ ਤੇ ਨਜ਼ਰ ਆ ਰਿਹਾ?
ਦੇਖੋ ਜੀ, ਸਾਡੇ ਹਿਸਾਬ ਨਾਲ ਇਹ ਹੈਗਾ ਕਿ ਪ੍ਰਸ਼ਾਸਨ ਤੇ ਜਥੇਬੰਦੀਆਂ ਨਾਲ ਜੋ ਗੱਲ ਹੋਈ ਆ, ਪ੍ਰਸ਼ਾਸਨ ਉਸ ਗੱਲ ਤੇ ਐਗਰੀ ਕਰ ਰਿਹਾ। ਜਿਹੜੀਆਂ ਸਾਡੇ ਨਾਲ ਗੱਲਾਂ ਬਾਤਾਂ ਹੋਈਆਂ ਸੀ, ਅੱਜ ਅਸੀਂ ਗ੍ਰਿਫਤਾਰੀ ਵਾਸਤੇ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਦੇਸ਼ ਤੋਂ ਬਾਹਰ ਜਾਣ ਵਾਸਤੇ ਕਦੇ ਜਾ ਸਕਦਾ, ਅਸੀਂ ਉਹ ਐਲਓਸੀ ਕਰਤੀ ਹੈ। ਉਹਨਾਂ ਨੇ ਕਿਹਾ ਕਿ ਉਹਦੇ ਦੋਨੇ ਫੋਨ ਬੰਦ ਪਏ ਆ, ਗਮਦੂਰ ਸਿੰਘ ਦੇ ਤੇ ਦੂਜੇ ਜੱਜੀ ਦੇ, ਵੀ ਅਸੀਂ ਉਹਨਾਂ ਦੇ ਫੋਨ ਉਹ ਟਰਾਈ ਕਰ ਰਹੇ ਹਾਂ, ਉਹ ਕਿੱਥੇ ਆ ਤੁਸੀਂ ਸਾਨੂੰ ਦੱਸ ਦਿਓ, ਵੀ ਕਿਤੋਂ ਸਾਨੂੰ ਸੂਹ ਮਿਲਦੀ, ਅਸੀਂ ਉੱਥੇ ਹੀ ਛਾਪਾ ਛਾਪੇ ਮਾਰ ਰਹੇ ਹਾਂ, ਅਸੀਂ ਉਹਨੂੰ ਫੜਨ ਵਾਸਤੇ ਟੀਮਾਂ ਬਣਾਈਆਂ ਹੋਈਆਂ। ਐਸ I T ਦਾ ਉਹ ਕਹਿੰਦੇ ਕੀਤਾ ਹੋਇਆ ਮਤਲਬ ਗਠਨ, ਤਾਂ ਇਸ ਕਰਕੇ ਜਾਣੀ ਉਹਨਾਂ ਨੇ ਕਿਹਾ ਵੀ ਉਹਨੂੰ ਹਦਾਇਤ ਆ ਵੀ ਉਹਨੂੰ ਜਿੱਥੋਂ ਮਿਲਦਾ ਉਹਨੂੰ ਫੜੋ। ਤਾਂ ਇਸ ਕਰਕੇ ਸਾਨੂੰ ਇਹ ਨਹੀਂ ਲੱਗਦਾ, ਕਿਉਂਕਿ ਇੱਕ ਪਾਸੇ ਲੋਕ ਆ, ਇੱਕ ਪਾਸੇ ਕਿਸਾਨ ਤੇ ਮਜ਼ਦੂਰ ਆ, ਇੱਕ ਪਾਸੇ ਮਤਲਬ ਕੁਛ ਜਥੇਬੰਦੀਆਂ ਉਹ ਆ ਜਿਨ੍ਹਾਂ ਦਾ ਮਤਲਬ ਇੱਕ ਤਰ੍ਹਾਂ ਨਾਲ ਜਾਤੀ ਪਾੜਾ ਪਾਉਣ ਦੀ ਗੱਲ ਹੈਗਾ। ਪ੍ਰਸ਼ਾਸਨ ਦਾ ਜ਼ੋਰ ਵੀ ਇਸ ਗੱਲ ਤੇ ਲੱਗ ਰਿਹਾ ਕਿ ਜਾਤੀ ਪਾੜਾ ਨਾ ਪਵੇ, ਔਰ ਸਾਡਾ ਜਥੇਬੰਦੀਆਂ ਦਾ ਜ਼ੋਰ ਵੀ ਇਸ ਗੱਲ ਤੇ ਆ ਕਿ ਲੋਕ ਜਮਾਤੀ ਮੰਗਾਂ ਤੇ ਆਉਣ, ਜਾਤੀ ਮੰਗਾਂ ਤੋਂ ਖਹਿੜਾ ਛਡਾਉਣ। ਤਾਂ ਇਸ ਕਰਕੇ ਜਦੋਂ ਇਹ ਗੱਲ ਰੱਖੀ ਹੋਈ ਆ ਤਾਂ ਸਾਨੂੰ ਇਹ ਨਹੀਂ ਲੱਗਦਾ ਵੀ ਪ੍ਰਸ਼ਾਸਨ ਇਹ ਕਰੂਗਾ। ਜੇ ਪ੍ਰਸ਼ਾਸਨ ਇਹ ਕਰੂਗਾ ਫਿਰ ਕੋਈ ਨਹੀਂ, ਲੋਕਾਂ ਕੋਲੇ ਲੜਾਈ ਹੁੰਦੀ ਹੈ।
ਜੀ ਦੇਖੋ ਜੀ, ਪਿਛਲੇ ਦਿਨੀ ਚਾਲੀ ਹਜ਼ਾਰ ਦੇ ਇਕੱਠ ਦੇ ਵਿੱਚ ਕਿਸਾਨਾਂ ਨੇ ਮਤਾ ਪਾਇਆ ਕਿ ਉਹ ਚੰਦਭਾਨ ਦੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਨੇ ਜਿਉਂਦ ਦੇ ਪਿੰਡ ਦੇ ਵਿੱਚ। ਆ ਬਾਈ ਜੀ, ਹੁਣ ਕਿੱਥੇ ਜੇ ਕਹਾਣੀ ਖੜੀ ਆ? ਜਿੱਦਾਂ ਤੁਸੀਂ ਅੱਜ ਮਿਲ ਕੇ ਆਏ ਹੋ ਡੀਸੀ ਸਾਹਿਬ ਨੂੰ, ਤਾਂ ਤੁਹਾਨੂੰ ਲੱਗਦਾ ਹੈ ਕਿ ਜੋ ਤੁਹਾਡੀਆਂ ਰਹਿੰਦੀਆਂ ਮੰਗਾਂ ਨੇ ਵੀ ਉਹ ਪੂਰੀਆਂ ਹੋਣਗੀਆਂ?
ਮੀਟਿੰਗ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਆ, ਵੀ ਆਪਾਂ ਇਹਨੂੰ ਪੋਜ਼ਿਟਿਵ ਕਹਿ ਸਕਦੇ ਆ, ਤੇ ਵਿਸ਼ਵਾਸ ਦਵਾਇਆ ਐਸਐਸਪੀ ਸਾਹਿਬ ਨੇ, ਡੀਸੀ ਸਾਹਿਬ ਨੇ ਵੀ ਜਿਹੜੀ ਅੱਗੇ ਸਾਥੀਆਂ ਨੇ ਦੱਸਿਆ ਹੋਇਆ ਵੀ ਸਾਡੀ ਪਹਿਲੀ ਮੰਗ ਤਾਂ ਸਾਡੀ ਉਸ ਦਿਨ ਬਗੈਰ ਸ਼ਰਤ ਮਜ਼ਦੂਰਾਂ ਨੂੰ ਰਿਹਾ ਕਰਨਾ, ਉਹ ਤਾਂ ਮੰਨ ਹੀ ਲਈ ਸੀਗੀ। ਬਾਕੀ ਜਿਹੜੀ ਰਹਿੰਦੀ ਮੰਗ ਸੀ, ਵੱਡੇ ਮੇਨ ਮੰਗਾਂ ਦੋ ਹੀ ਆ ਕਿ ਗਮਦੂਰ ਸਿੰਘ ਜਿਹੜਾ ਉਹਨੂੰ ਅਰੈਸਟ ਕੀਤਾ ਜਾਵੇ, ਦੂਜੀ ਇਹ ਗੱਲ ਹੈਗੀ ਆ ਵੀ ਜਿਹੜਾ ਐਸਐਚਓ ਉਹਨੂੰ ਬਰਖਾਸਤ ਕੀਤਾ ਜਾਵੇ। ਪ੍ਰਸ਼ਾਸਨ ਦਾ ਕੋਈ ਪ੍ਰੋਸੈਸ ਹੁੰਦਾ ਉਹਦੇ ਤੇ, ਜਿਹੜਾ ਐਸਐਚਓ ਸਾਹਿਬ ਦਾ ਉਹਦੇ ਵੀ ਉਹ ਵੀ ਕਰੀ ਜਾਂਦੇ ਆ, ਗਮਦੂਰ ਸਿੰਘ ਦੀਆਂ ਲੋਕੇਸ਼ਨਾਂ ਟਰੇਸ ਕਰੀ ਜਾਂਦੇ ਆ। ਉਹ ਇਹ ਗੱਲ ਉਹਨਾਂ ਨੇ ਸਾਨੂੰ ਕਿਹਾ ਵੀ ਦੂਜੀ ਗੱਲ ਵੀ ਜੇਕਰ ਤੁਹਾਡੇ ਕੋਈ ਧਿਆਨ ਦੇ ਵਿੱਚ ਕੋਈ ਤੁਹਾਡੇ ਆਧਾਰ ਦੇ ਵਿੱਚ ਕੋਈ ਲੱਗ ਰਿਹਾ, ਸਾਨੂੰ ਜ਼ਰੂਰ ਉਹਦੇ ਦੱਸੋ, ਅਸੀਂ ਉਹਨੂੰ ਫੜ ਕੇ ਜੇਲ੍ਹ ਦੇ ਅੰਦਰ ਕਰਾਂਗੇ। ਇਸ ਗੱਲ ਤੋਂ ਬਾਕੀ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਵੀ ਜਿਹੜੇ ਲੋਕ ਫੇਸਬੁੱਕ ਤੇ ਗਮਦੂਰ ਦਾ ਪੱਖ ਪੂਰ ਰਹੇ ਆ ਵੀ ਉਹਨੇ ਹਵਾਈ ਫਾਇਰ ਕੀਤੇ ਆ, ਹਵਾਈ ਫਾਇਰ ਮੈਨੂੰ ਇਹ ਦੱਸ ਦਿਓ ਵੀ ਤਾਂ ਨੂੰ ਹੁੰਦਾ ਕਿ ਐ ਸਿੱਧਾ ਹੁੰਦਾ? ਉਹ ਵੀਡੀਓ ਸਾਫ਼ ਇਹ ਗੱਲ ਦੱਸ ਰਹੀ ਆ ਵੀ ਜੇ ਤਾਂ ਨੂੰ ਹਵਾਈ ਫਾਇਰ ਹੁੰਦਾ, ਉਹਨਾਂ ਨੇ ਵੀ ਕਿਹਾ, ਉਹਨਾਂ ਦੇ ਪਰਿਵਾਰ ਨੇ, ਚਲੋ ਕਿਸੇ ਨੇ ਵੀ ਕਿਹਾ, ਪਰ ਹਵਾਈ ਫਾਇਰ ਤਾਂ ਨੂੰ ਹੁੰਦਾ, ਸਿੱਧਾ ਨਹੀਂ ਹੁੰਦਾ। ਦੂਜੀ ਗੱਲ ਆ, ਜਿਹੜੇ ਮੁਲਾਜ਼ਮ ਜ਼ਖਮੀ ਹੋਏ ਆ, ਮਾਫ ਕਰਨਾ, ਮਜ਼ਦੂਰ ਜ਼ਖਮੀ ਹੋਏ ਆ, ਉਹਨਾਂ ਦਾ ਇਥੋਂ ਐਮਐਲਆਰ ਕੱਟੀ ਗਈ ਆ, ਉਹ ਮੈਡੀਕਲ ਦੇ ਵਿੱਚ ਦਾਖਲ ਆ, ਉਹਨਾਂ ਦੇ ਆਧਾਰ ਦੇ ਉੱਤੇ ਪਰਚਾ ਐਸਸੀ ਐਸਟੀ ਐਕਟ ਤੇ ਆਰਮ ਐਕਟ ਦਾ ਲੱਗਣਾ।
ਜੀ।